ਅੱਜ ਆਪਾਂ ਬਣਾਵਾਂਗੇ ਤਿੰਨ ਚੀਜ਼ਾਂ ਮਿੰਟੋ ਮਿੰਟੀ ਇੱਕੋ ਕੜਾਹੀ ਦੇ ਵਿੱਚ ਜਲਦੀ ਜਲਦੀ। ਆਓ ਤੁਹਾਨੂੰ ਮੈਂ ਦਿਖਾਉਣੀ ਕਿਵੇਂ ਆਪਾਂ ਬਣਾਉਂਦੇ ਆ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਪਰਮਾਤਮਾ ਦੀ ਕਿਰਪਾ ਨਾਲ ਸਾਰੇ ਠੀਕ ਠਾਕ ਹੋਵੋਗੇ, ਮੈਂ ਵੀ ਠੀਕ ਠਾਕ ਹੈਗੀ ਹਾਂ। ਬਾਕੀ ਸਾਰਾ ਕੁਝ ਆਪਣਾ ਹੋ ਗਿਆ ਰੈਡੀ, ਘਰ ਵੀ ਸਾਫ਼ ਹੋ ਗਿਆ ਤੇ ਖਾਣਾ ਵੀ ਤਿਆਰ ਹੋ ਗਿਆ। ਜਿਹੜੇ ਆਪਾਂ ਛੋਟੀ ਜਿਹੀ ਪਾਰਟੀ ਰੱਖੀ ਹੈ, ਗੈਸਟ ਆਉਣੇ ਆ ਤੇ ਪਰ ਹੁਣ ਇੱਕ ਬੱਚਾ ਰਹਿ ਗਿਆ ਜਿਹੜਾ ਗਲੂਟਨ ਫ੍ਰੀ, ਉਹਦੇ ਲਈ ਰਹਿ ਗਈਆਂ ਸੀ ਚੀਜ਼ਾਂ ਬਣਾਉਣ ਵਾਲੀਆਂ। ਹੁਣ ਮੈਂ ਸਾਰੀ ਸਫਾਈ ਕਰਕੇ ਤੇ ਹੁਣ ਮੈਂ ਲੱਗੀ ਹਾਂ ਉਹਨਾਂ ਲਈ ਗਲੂਟਨ ਫ੍ਰੀ ਦੀਆਂ ਚੀਜ਼ਾਂ ਬਣਾਉਣ, ਜਿਹੜੀਆਂ ਕਿ ਇੱਕ ਇੱਕ ਟਾਈਮ ਦੇ ਵਿੱਚ ਹੀ ਆਪਾਂ ਬਣਾ ਲੈਣੀਆਂ ਤਿੰਨੇ ਚੀਜ਼ਾਂ। ਵਿੱਚੇ ਪਕੌੜੇ ਬਣਾਉ, ਵਿੱਚੇ ਬਣਾਉ ਟਿੱਕੀ ਤੇ ਵਿੱਚੇ ਇੱਕ ਗੋਲ ਗੋਲ ਬਣਾਵਾਂਗੇ ਲੱਡੂ ਜਿਹੇ। ਆ ਲਓ ਜੀ, ਆਪਾਂ ਹੁਣ ਪਹਿਲਾਂ ਇੱਕ ਚੀਜ਼ ਲਈ ਕੱਟ ਲਏ ਆਲੂ। ਯੂਜ਼ ਆਪਾਂ ਆਲੂ ਹੀ ਕਰਨੇ ਆ, ਕਿਉਂਕਿ ਕਈ ਵਾਰ ਵੈਰਾਈਟੀ ਜੀ ਚੰਗੀ ਲੱਗਦੀ ਹੈ, ਜੇ ਡਿਫਰੈਂਟ ਡਿਫਰੈਂਟ ਚੀਜ਼ ਪਈ ਹੋਵੇ ਆਪਣੇ ਕੋਲ ਤਾਂ ਲੁੱਕ ਡਿਫਰੈਂਟ ਤੇ ਸੋਹਣੀ ਲੱਗਦੀ ਆ, ਹਨਾ, ਤੇ ਖੁਸ਼ ਹੋ ਕੇ ਸਾਰਾ ਖਾ ਲੈਂਦਾ ਜਿਹਨੇ ਵੀ ਖਾਣਾ ਹੋਵੇ। ਤੇ ਹੁਣ ਮੈਂ ਪਹਿਲਾਂ ਪਕੌੜਿਆਂ ਦਾ ਇਹ ਕੱਟ ਰਹੀ ਹਾਂ ਨਿੱਕੇ ਨਿੱਕੇ ਪਤਲੇ ਪਤਲੇ ਆਲੂ। ਆਲੂ ਕੱਟ ਲਏ ਤੇ ਇਹਦੇ ਵਿੱਚ ਇੱਕ ਪਾਵਾਂਗੇ ਪਿਆਜ਼, ਕਿਉਂਕਿ ਮੈਂ ਇੱਕ ਬੱਚੇ ਲਈ ਵੀ ਬਣਾਉਣੇ ਥੋੜੇ ਜਿਹੇ। ਤੇ ਹੁਣ ਇਹਦੇ ਵਿੱਚ ਆਪਾਂ ਪਾ ਦੇਣੇ ਲੰਮੇ ਲੰਮੇ ਪਿਆਜ਼। ਤੇ ਪਾਲਕ ਮੇਰੇ ਕੋਲ ਹੈਗੀ ਆ, ਉਹ ਹੈਗੀ ਫਰੀਜ਼ 'ਚ, ਮੈਂ ਲਿਆ ਕੇ ਲਾਸਟ ਟਾਈਮ ਲਿਆ ਕੇ ਰੱਖੀ ਪਈ ਹੈ ਕੱਟ ਕੇ, ਤੇ ਆਪਾਂ ਉਹ ਪਾ ਦੇਣੀ ਹੈ ਪਾਲਕ ਇਹਦੇ ਵਿੱਚ ਫਰੀਜ਼ਰ ਵਾਲੀ। ਫਰੀਜ਼ਰ 'ਚ ਜੇ ਤੁਹਾਡੇ ਕੋਲ ਪਾਲਕ ਪਈ ਹੋਵੇ ਤੇ ਈਜ਼ੀ ਰਹਿੰਦਾ, ਆਪਣਾ ਬਣ ਜਾਂਦਾ। ਇਹ ਲੈ ਲਿਆ ਹੁਣ ਮੈਂ ਜੀ ਕੱਦੂਕਸ, ਤੇ ਇੱਕ ਆਲੂ ਤੇ ਦੋ ਆਲੂ ਆਪਾਂ ਕਰ ਦੇਣੇ ਕੱਦੂਕਸ, ਤੇ ਇਹਦੇ ਬਣਾ ਦੇਣੇ ਆਪਾਂ ਉਹ ਲੱਡੂ ਜਿਹੇ ਜਿਹੜੇ ਨੂਣ ਵਾਲੇ ਆਲੂਆਂ ਵਾਲੇ ਲੱਡੂ ਜਿਹੇ ਬਣਦੇ ਆ, ਤੇ ਉਹ ਕੱਚੇ ਆਲੂਆਂ ਦੇ, ਇਹ ਕੱਚੇ ਆਲੂਆਂ ਦੇ ਬਣਾਉਣੇ ਆ ਆਪਾਂ। ਤੇ ਆ ਲਓ ਜੀ, ਇਹ ਮੇਰੇ ਕੱਦੂਕਸ ਹੋ ਗਏ। ਤੇ ਹੁਣ ਇਹਨਾਂ ਦਾ ਆਪਾਂ ਚੰਗੀ ਤਰ੍ਹਾਂ ਇਹਨਾਂ ਦਾ ਨਿਚੋੜਨਾ ਪਾਣੀ, ਪਾਣੀ ਚੰਗੀ ਤਰ੍ਹਾਂ ਨਿਚੋੜਨਾ, ਕਿਉਂਕਿ ਇਹ ਫਿਰ ਆਪਾਂ ਫਰਾਈ ਕਰਨੇ ਆ। ਤੇ ਚੰਗੀ ਤਰ੍ਹਾਂ ਪਾਣੀ ਨਿਕਲ ਜਾਏਗਾ ਤੇ ਫਿਰ ਇਹਦੇ ਵਿੱਚ ਆਪਾਂ ਨੂਣ ਮਿਰਚ ਮਸਾਲਾ ਪਾਉਣਾ ਹੁੰਦਾ, ਤੇ ਫਿਰ ਨਹੀਂ ਜ਼ਿਆਦਾ ਇਹ ਗਿੱਲੇ ਜਿਹੇ ਵਿੱਚ ਜੁੜਦੇ ਨਹੀਂ। ਮੈਂ ਥੋੜੇ ਥੋੜੇ ਬਣਾਏ ਆ ਤੇ ਇੱਕ ਵੈਰਾਈਟੀ ਜਿਹੀ ਬਣਾਈ ਆ, ਤੇ ਨਾਲੇ ਮੈਂ ਦਿਖਾਇਆ ਵੀ ਜਦੋਂ ਕਿਤੇ ਤੁਸੀਂ ਇਦਾਂ ਦੇ ਕੋਈ ਵੀ ਚੀਜ਼ ਬਣਾਉਣ ਲੱਗੇ ਤੇ ਉਹਦੇ ਵਿੱਚ ਤੁਸੀਂ ਇੱਕੋ ਚੀਜ਼ ਦੇ ਨਾਲ ਹੀ ਆਪਾਂ ਦੋ ਤਿੰਨ ਚੀਜ਼ਾਂ ਆਪਾਂ ਡਿਫਰੈਂਟ ਬਣਾ ਸਕਦੇ ਹਾਂ, ਤੇ ਥੋੜਾ ਚੇਂਜ ਹੋ ਜਾਂਦਾ ਸਾਰਿਆਂ ਦੇ। ਜਦੋਂ ਪਲੇਟਾਂ 'ਚ ਸੱਜ ਕੇ ਰੱਖ ਕੇ ਜ਼ਿਆਦਾ ਰੱਖੇ ਜਾਂਦੇ ਆ, ਚੀਜ਼ਾਂ ਡਿਫਰੈਂਟ ਹੋ ਜਾਂਦੀਆਂ। ਸਮੋਸੇ ਤਾਂ ਤੁਹਾਨੂੰ ਪਤਾ ਹੀ ਹੈ, ਸਮੋਸੇ ਪਕੌੜੇ ਆਪਾਂ ਆਮ ਹੀ ਖਾਂਦੇ ਆ, ਤੇ ਜਦੋਂ ਕੋਈ ਇਦਾਂ ਦੀ ਚੀਜ਼ ਹੋਵੇ ਤਾਂ ਥੋੜਾ ਜਿਹਾ ਡਿਫਰੈਂਟ ਹੋ ਜਾਂਦਾ। ਆ ਲਓ ਜੀ, ਇਹ ਹੋ ਗਏ ਮੇਰੇ ਕੱਦੂਕਸ, ਇਹਨਾਂ ਦਾ ਮੈਂ ਦਿੱਤਾ ਪਾਣੀ ਨਿਚੋੜ। ਤੇ ਆ ਮੈਂ ਰੱਖੇ ਸੀ ਆਲੂ ਬੋਇਲ ਕਰਨੇ ਮਾਈਕ੍ਰੋਵੇਵ ਦੇ ਵਿੱਚ। ਜੇ ਤੁਸੀਂ ਬੋਇਲ ਮਾਈਕ੍ਰੋਵੇਵ 'ਚ ਨਹੀਂ ਕਰਦੇ ਤਾਂ ਤੁਸੀਂ ਉੱਦਾਂ ਵੀ ਕਰ ਸਕਦੇ ਆ। ਇਹ ਮੈਂ ਰੱਖੇ ਸੀ ਮਾਈਕ੍ਰੋਵੇਵ ਦੇ ਵਿੱਚ। ਪਲਾਸਟਿਕ ਦਾ ਲਿਫਾਫਾ ਦੇਖ ਲਓ ਮੇਰੇ ਕੋਲ, ਇਹਦੇ ਵਿੱਚ ਕੁਛ ਨਹੀਂ ਕਰਨਾ, ਆਲੂਆਂ ਨੂੰ ਧੋ ਕੇ ਪਲਾਸਟਿਕ ਦੇ ਲਿਫਾਫੇ 'ਚ ਪਾ ਕੇ ਮਾਈਕ੍ਰੋਵੇਵ ਦੇ ਵਿੱਚ ਰੱਖ ਦੇਣਾ, ਤੇ 7 ਮਿੰਟਾਂ ਬਾਅਦ ਕੱਢੋ ਤਾਂ ਇਹ ਬੋਇਲ ਹੋਏ ਹੁੰਦੇ ਆ, ਪ੍ਰੋਪਰ ਸਟੀਮ ਡੰਗਰ ਬੋਇਲ ਹੋ ਕੇ ਬਣਦੇ ਆ। ਤੇ ਆਹ ਆਪਾਂ ਜੀ ਹੁਣ ਇਹਨਾਂ ਤਿੰਨਾਂ ਦੇ ਵਿੱਚ ਪਾ ਦੇਣੇ। ਇੱਕ ਮੈਂ ਪਾ ਲਿਆ ਪਕੌੜਿਆਂ ਦਾ ਸਮਾਨ, ਤੇ ਇੱਕ ਪਾਸੇ ਮੈਂ ਪਾ ਲਿਆ ਟਿੱਕੀ ਦਾ, ਤੇ ਆ ਆਪਾਂ ਜਿਹੜੇ ਉਹ ਗੋਲ ਜਿਹੇ ਲੱਡੂ ਬਣਾਉਣੇ ਉਹਨਾਂ ਦਾ। ਇਹ ਕੱਚੇ ਆਲੂਆਂ ਦੇ ਆ, ਇਹ ਬੋਇਲ ਆਲੂ ਆ ਤੇ ਉਹ ਕੱਟ ਕੇ ਆਲੂ ਆ। ਤਿੰਨੇ ਡਿਫਰੈਂਟ ਆ, ਕੱਟ ਕੇ ਆਲੂ, ਬੋਇਲ ਆਲੂ ਤੇ ਕੱਚੇ ਆਲੂ, ਠੀਕ ਆ। ਤੇ ਹੁਣ ਆਪਾਂ ਇਹਨਾਂ ਦੇ ਵਿੱਚ ਨੂਣ ਮਿਰਚ ਮਸਾਲਾ ਤੁਹਾਡੇ ਤੇ ਡਿਪੈਂਡ ਕਰਦਾ ਤੁਸੀਂ ਇਹਦੇ ਵਿੱਚ ਕਿਹੜੀ ਕਿਹੜੀਆਂ ਚੀਜ਼ਾਂ ਪਾਉਣੀਆਂ ਆ। ਨੂਣ ਮਿਰਚ ਮਸਾਲਾ ਆਪਾਂ ਜਿਹੜੇ ਆਮ ਪਾਉਂਦੇ ਆ ਆਪਾਂ ਉਹੀ ਪਾਉਂਦੇ ਆ, ਮੇਥੀ ਵੀ ਤੁਸੀਂ ਪਾ ਸਕਦੇ ਹੋ, ਧਨੀਆ ਵੀ ਪਾ ਸਕਦੇ ਆ, ਤੇ ਹਰੀ ਮਿਰਚ ਦਾ ਚਲੋ ਮੈਂ ਥੋੜੀ ਜਿਹੀ ਪਾਣੀ ਆ, ਕਿਉਂਕਿ ਬੱਚੇ ਤੁਹਾਨੂੰ ਪਤਾ ਹਰੀ ਮਿਰਚ ਖਾਂਦੇ ਨਹੀਂ। ਤੇ ਇਹ 'ਚ ਤੁਹਾਡੀ ਆਪਣੀ ਮਰਜ਼ੀ ਹੋ ਤੁਸੀਂ ਕਿਹੜੇ ਮਸਾਲੇ ਇਹਨਾਂ 'ਚ ਪਾਉਣੇ ਆ ਤਿੰਨਾਂ ਦੇ ਵਿੱਚ।
ਤੇ ਮੈਂ ਹੁਣ ਇਹਦੇ ਵਿੱਚ ਜਿੱਦਾਂ ਮੈਂ ਥੋੜਾ ਜਿਹਾ ਪਾਉਂਗੀ ਅਨਾਰਦਾਨਾ ਤੇ ਅੰਬਚੂਰਨ, ਥੋੜਾ ਜਿਹਾ ਇਹਨਾਂ ਨੂੰ ਟੇਸਟ ਬਣਾਉਣ ਲਈ ਟਿੱਕੀਆਂ ਨੂੰ। ਜੇ ਆਪਾਂ ਕਈ ਵਾਰ ਕਈ ਪਾ ਲੈਂਦੇ ਹੈਗੇ ਆ, ਇਹਦੇ ਵਿੱਚ ਦਹੀਂ ਵੀ ਪਾਉਂਦੇ ਆ, ਟਮਾਟੋ ਟੀਨ ਵੀ ਪਾਉਂਦੇ ਆ, ਪਰ ਮੈਂ ਪਕੌੜਿਆਂ ਦੇ ਵਿੱਚ ਟਮਾਟੋ ਟੀਨ ਪਾ ਲੈਂਦੀ ਹੁੰਦੀ ਜਾਂ ਦਹੀਂ ਵੀ ਪਾ ਲੈਂਦੀ ਹਾਂ ਕਦੇ ਕਦੇ। ਤੇ ਪਰ ਅੰਬਚੂਰਨ ਤੇ ਅਨਾਰਦਾਨਾ ਮੈਂ ਪੱਕਾ ਇਹਨਾਂ ਦੇ ਵਿੱਚ ਪਾਉਂਦੀ ਹਾਂ, ਮੇਥੀ ਵੀ ਪਾ ਦਿੰਦੀ ਹਾਂ ਥੋੜੀ ਜਿਹੀ। ਜ਼ਿਆਦਾ ਤਾਂ ਮੇਥੀ ਨਹੀਂ ਪਾਉਂਦੀ ਕਿਉਂਕਿ ਜ਼ਿਆਦਾ ਸਟਰੋਂਗ ਹੋ ਜਾਂਦੀ ਹੈ। ਤੇ ਫਿਰ ਆਪਾਂ ਇਹਦੇ ਵਿੱਚ ਥੋੜੀ ਮੇਥੀ ਪਾਉਂਦੇ ਹਾਂ ਤੇ ਅਨਾਰਦਾਨਾ ਥੋੜੀ ਜਿਹੀ, ਤੁਹਾਨੂੰ ਪਤਾ ਖੱਟੇ ਕਰਨ ਲਈ ਆਪਾਂ ਨੂੰ ਹੋ ਜਾਂਦਾ, ਫਿਰ ਉਹਦਾ ਟੇਸਟ ਵਧੀਆ ਆ ਜਾਂਦਾ। ਲਓ ਜੀ, ਮੈਂ ਤਿੰਨਾਂ ਚੋਂ ਥੋੜੀ ਥੋੜੀ ਮੇਥੀ ਪਾਈ ਆ, ਥੋੜੀ ਥੋੜੀ ਪਾਈ ਆ, ਜਿੱਦਾਂ ਦਿਖਾਈ ਆ ਤੁਹਾਨੂੰ ਮਾੜੀ ਮਾੜੀ ਹੈ ਨਾ। ਤੇ ਆਹ ਕੌਰਨ ਸਟਾਰ ਮੈਂ ਇਹਦੇ 'ਚ ਪਾਉਣਾ ਹੈਗਾ ਆ ਇਕੱਲੇ ਦੇ ਵਿੱਚ, ਜਿਹੜੇ ਆਪਾਂ ਕੱਦੂਕਸ਼ ਕੀਤੇ ਆਲੂ, ਕੌਰਨ ਸਟਾਰ ਪਾ ਕੇ ਬਣਾਉਣੇ ਆ। ਕੌਰਨ ਸਟਾਰ ਤੋਂ ਬਿਨਾਂ ਇਹ ਨਹੀਂ ਬਣਨੇ ਤੇ ਹੋਰ ਆਪਾਂ ਇਹ 'ਚ ਕੁਛ ਨਹੀਂ ਪਾਇਆ। ਇਹ ਉਹ ਮੈਂ ਬਣਾ ਕੇ ਉਹ ਸਾਈਡ ਤੇ ਰੱਖਤੇ, ਕੌਰਨ ਸਟਾਰ ਪਾ ਕੇ ਉਹ ਲੱਡੂ ਵੱਟ ਕੇ, ਕੱਲਾ ਕੌਰਨ ਸਟਾਰ ਪਾਇਆ, ਹੋਰ ਕੁਛ ਨਹੀਂ ਪਾਇਆ। ਤੇ ਇਹ ਹੈਗਾ ਪਕੌੜਿਆਂ ਦਾ ਜੀ। ਪਕੌੜਿਆਂ ਦੇ ਵਿੱਚ ਨੂਨ ਮਿਰਚ ਮਸਾਲਾ ਸਾਰਾ ਮੈਂ ਪਾ ਕੇ ਤੇ ਇਹਦੇ ਵਿੱਚ ਆਪਾਂ ਪਾਤਾ ਦਹੀਂ ਥੋੜਾ ਜਿਹਾ। ਇਹ ਹੈਗਾ ਜੀ ਟਿੱਕੀ ਦਾ, ਇਹਦੇ ਵਿੱਚ ਆਪਾਂ ਕੁਛ ਨਹੀਂ ਪਾਇਆ, ਇਹਦੇ ਵਿੱਚ ਪਾਇਆ ਥੋੜਾ ਬੇਸਣ। ਇਹਦੇ ਵਿੱਚ ਆਪਾਂ ਪਾਇਆ, ਟਿੱਕੀ ਦੇ ਵਿੱਚ ਆਪਾਂ ਪਾਇਆ ਬੇਸਣ। ਤੇ ਆਹ ਲਓ ਜੀ, ਆਹ ਬਣਾਤੀਆਂ ਆਪਾਂ ਟਿੱਕੀਆਂ। ਇਹਦੇ 'ਚ ਚਾਰ ਪੰਜ ਆਪਣੀਆਂ ਬਣੀਆਂ ਟਿੱਕੀਆਂ ਤੇ ਉਹ ਗੋਲ ਗੋਲ ਬਣਾਏ, ਉਹਨਾਂ ਦੇ ਵਿੱਚ ਆਪਾਂ ਪਾਇਆ ਸੀ ਕੌਰਨ ਸਟਾਰ। ਫਿਰ ਮੈਂ ਤੁਹਾਨੂੰ ਦੱਸਦੀ ਹਾਂ, ਇਹਦੇ ਵਿੱਚ ਆਪਾਂ ਪਾਇਆ ਬੇਸਣ ਤੇ ਦਹੀਂ, ਇਹਦੇ ਵਿੱਚ ਹੋਰ ਨਹੀਂ ਕੋਈ ਪਾਇਆ, ਇਹ 'ਚ ਬੇਸਣ ਤੇ ਆਪਾਂ ਦਹੀਂ ਬਣਾ। ਆ ਲਓ ਜੀ, ਆਪਾਂ ਕਰਦੇ ਫਰਾਈ। ਜੇ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਲਾਈਕ ਕਰ ਲਓ ਤੇ ਮੈਸੇਜ ਵੀ ਜ਼ਰੂਰ ਕਰ ਦਿਓ ਜੇ ਤੁਹਾਨੂੰ ਇਹ ਤਿੰਨ ਚੀਜ਼ਾਂ ਪਸੰਦ ਆਈਆਂ। ਦੇਖੋ ਜੀ, ਇੱਕੋ ਟਾਈਮ 'ਚ ਕਿੰਨੀਆਂ ਚੀਜ਼ਾਂ ਵਧੀਆ ਬਣ ਜਾਣੀਆਂ ਤੇ ਜਦੋਂ ਆਪਾਂ ਪਲੇਟ 'ਚ ਸਜਾਉਂਦੇ, ਦੇਖੋ ਕਿੰਨੀਆਂ ਸੋਹਣੀਆਂ ਲੱਗਦੀਆਂ ਹਨ। ਤੇ ਹੋਪ ਤੁਹਾਨੂੰ ਅੱਜ ਦਾ ਮੇਰਾ ਬਲੌਗ ਪਸੰਦ ਆਇਆ ਹੋਊਗਾ ਤੇ ਆਪਾਂ ਮਿਲਾਂਗੇ ਤੁਹਾਨੂੰ ਨੈਕਸਟ ਬਲੌਗ ਦੇ ਵਿੱਚ। ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।